ਨੇ ਗਵਰਨਮੈਂਟ ਨੇ ਠੀਕ ਨਹੀਂ ਕੀਤਾ ਹੈਗਾ, ਜੋ ਕਿ ਝੂਠ ਬੋਲ ਕੇ ਕਿਸਾਨਾਂ ਨਾਲ ਵਾਅਦੇ ਕਰ ਕਰਕੇ ਮੁੱਕਰੀ ਜਾਂਦੇ ਆ, ਇਹ ਚੰਗਾ ਵਧੀਆ ਨਹੀਂ ਹੈ। ਨਾਲ ਕਿ ਬਾਰਡਰ ਜਿਹੜਾ ਬੰਦ ਕਰਿਆ ਹੋਇਆ, ਸੈਂਟਰ ਨੇ ਬੰਦ ਕੀਤਾ ਹੋਇਆ, ਪੰਜਾਬ ਨੇ ਨਹੀਂ ਬੰਦ ਕਰਿਆ ਹੋਇਆ ਹੈਗਾ। ਉਹ ਰਸਤੇ ਦੋਨੋਂ ਪਾਸੇ ਸਲਿੱਪ ਰੋਡ ਦੋਏ ਖੁੱਲੇ ਹੋਏ ਨੇ।
ਕਿਸਾਨ ਲੀਡਰਾਂ ਨੂੰ ਕੱਲ ਡਿਟੇਨ ਕੀਤਾ ਸੀ ਪੁਲਿਸ ਨੇ ਔਰ ਬੀਤੇ ਰਾਤ ਆਪਰੇਸ਼ਨ ਚਲਾਇਆ ਗਿਆ। ਇੱਥੋਂ ਟਰੈਕਟਰ ਟਰਾਲੀਆਂ ਖਾਲੀ ਕਰਵਾਉਣ ਦਾ ਕੰਮ ਰਾਤ ਹੀ ਸ਼ੁਰੂ ਕਰ ਦਿੱਤਾ ਗਿਆ ਸੀ। ਜੀਸੀਬੀ ਮਸ਼ੀਨ ਦੇ ਨਾਲ ਜੋ ਹੱਟਾਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਢਾਹ ਦਿੱਤਾ ਗਿਆ ਸੀ, ਤਾਂ ਹੁਣ ਸਾਫ਼ ਕੀਤਾ ਜਾ ਰਿਹਾ। ਸ਼ੰਭੂ ਬਾਰਡਰ ਨੂੰ ਸਾਫ਼ ਕੀਤਾ ਜਾ ਰਿਹਾ, khanauri border ਨੂੰ ਵੀ ਸਾਫ਼ ਕੀਤਾ ਜਾ ਰਿਹਾ। ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਵੱਡੀ ਤਾਇਨਾਤੀ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਮੌਕੇ ਦੇ ਉੱਪਰ ਤਾਇਨਾਤ ਆ। ਤਾਂ ਸ਼ੰਭੂ ਬਾਰਡਰ ਤੇ ਦੇਖ ਸਕਦੇ ਹੋ ਤੁਸੀਂ, ਕੁਝ ਕਿਸਾਨ ਵੀ ਲੱਗੇ ਹੋਏ ਆ ਜੋ ਆਪੋ ਆਪਣਾ ਕੰਮ ਸਮਾਨ ਜਿਹੜਾ ਉਹ ਸਹੇਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਪੂਰੀਆਂ ਹੱਟਾਂ ਸੀਗੀਆਂ, ਇੱਥੇ ਪੂਰਾ ਟਰੈਕਟਰ ਟਰਾਲੀਆਂ ਖੜੀਆਂ ਹੋਈਆਂ ਨਜ਼ਰ ਜੋ ਆ ਰਹੀਆਂ ਸੀਗੀਆਂ, ਤਾਂ ਸਮਾਨ ਸਹੇਜਦੇ ਹੋਏ ਕਿਸਾਨ ਨਜ਼ਰ ਆ ਰਹੇ ਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਅੰਦੋਲਨ ਚੱਲ ਰਿਹਾ ਸੀ। ਬਾਈ ਜੀ, ਤੁਹਾਡਾ ਸੀਗਾ ਜੀ ਤੰਬੂ ਇੱਥੇ ਜਿਹੜਾ ਲਾਇਆ ਹੋਇਆ ਸੀਗਾ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰਾ, ਰਾਜਪੁਰਾ, ਰਾਜਪੁਰਾ।
ਅੱਛਾ, ਇਹ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਇਸ ਐਕਸ਼ਨ ਨੂੰ ਤੁਸੀਂ?
ਐਕਸ਼ਨ ਇਹ ਗਵਰਨਮੈਂਟ ਨੇ ਠੀਕ ਨਹੀਂ ਕੀਤਾ ਹੈਗਾ, ਜੋ ਕਿ ਝੂਠ ਬੋਲ ਕੇ ਕਿਸਾਨਾਂ ਨਾਲ ਵਾਅਦੇ ਕਰ ਕਰਕੇ ਮੁੱਕਰੀ ਜਾਂਦੇ ਆ, ਇਹ ਚੰਗਾ ਵਧੀਆ ਨਹੀਂ ਹੈ ਇਹਨਾਂ ਨਾਲ। ਹਾਂਜੀ ਹਾਂ।
ਤੁਹਾਨੂੰ ਪਹਿਲਾਂ
ਝੂਠ ਬੋਲ ਕੇ ਜੋ ਮਰਜ਼ੀ ਕਹੀ ਜਾਓ, ਉਹਦਾ ਕੀ ਫਾਇਦਾ, ਠੀਕ ਹੈ ਨਾ? ਨਾਲ ਕਿ ਬਾਰਡਰ ਜਿਹੜਾ ਬੰਦ ਕਰਿਆ ਹੋਇਆ, ਸੈਂਟਰ ਨੇ ਬੰਦ ਕੀਤਾ ਹੋਇਆ, ਪੰਜਾਬ ਨੇ ਨਹੀਂ ਬੰਦ ਕਰਿਆ ਹੋਇਆ ਹੈਗਾ ਉਹ।
ਤਾਂ ਬਾਰਡਰ ਕਹਿੰਦੇ ਸੈਂਟਰ ਨੇ ਬੰਦ ਕੀਤਾ, ਸੈਂਟਰ ਸਰਕਾਰ ਨੇ ਬੰਦ ਕੀਤਾ, ਪੰਜਾਬ ਸਰਕਾਰ ਨੇ ਨਹੀਂ ਬੰਦ ਕੀਤਾ।
ਰਸਤਾ ਖੁੱਲ੍ਹਾ ਹੋਇਆ ਹੈ, ਰਸਤੇ ਦੋਨੋਂ ਪਾਸੇ ਸਲਿੱਪ ਰੋਡ ਦੋਏ ਖੁੱਲੇ ਹੋਏ ਨੇ, ਤਾਂ ਉਧਰੋਂ ਸਾਰਾ ਕੁਝ।
ਸਲਿੱਪ ਰੋਡ ਦੋਵੇਂ ਪਾਸਿਓਂ ਖੁੱਲੇ ਹੋਏ ਆ ਬਾਈ ਹੁਣੀ ਕਹਿੰਦੇ, ਔਰ ਇਹ ਜਿਹੜਾ ਰਾਹ ਤਾਂ ਸੈਂਟਰ ਗਵਰਨਮੈਂਟ ਨੇ ਬੰਦ ਕੀਤਾ ਸੀਗਾ, ਜਿਸ ਨੂੰ ਹੁਣ ਪੰਜਾਬ ਦੇ ਵੱਲੋਂ ਜਿਹੜਾ ਰਾਹ ਬੰਦ ਸੀ ਔਰ ਉਸ ਨੂੰ ਖੋਲ੍ਹਿਆ ਜਾ ਰਿਹਾ। ਮੌਕੇ ਦੇ ਉੱਪਰ ਦੀ ਸਿਚੁਏਸ਼ਨ ਦੇਖ ਸਕਦੇ ਹੋ ਤੁਸੀਂ ਕਿ ਮੌਕੇ ਦੇ ਉੱਪਰ ਕਿਸ ਤਰੀਕੇ ਦਾ ਮਾਹੌਲ ਆ। ਮੌਕੇ ਦੇ ਉੱਪਰ ਜਿਹੜਾ ਵੀ ਸਾਜੋ ਸਮਾਨ ਪਿਆ ਸੀਗਾ, ਜਿਵੇਂ ਆ ਇੱਕ ਡੀਪ ਫਰੀਜ਼ਰ ਪਿਆ ਸੀਗਾ, ਇਸ ਨੂੰ ਵੀ ਮੌਕੇ ਤੋਂ ਹਟਾਇਆ ਜਾ ਰਿਹਾ। ਇਸੇ ਤਰ੍ਹਾਂ ਦਾ ਜਿਹੜਾ ਵੀ ਸਾਰਾ ਸਮਾਨ ਹੈ ਇਹ ਹਟਾਇਆ ਜਾ ਰਿਹਾ। ਤਾਂ ਇਸ ਪਾਸੇ ਵੀ ਦੇਖ ਸਕਦੇ ਹੋ ਤੁਸੀਂ, ਆ ਜਿਹੜੀਆਂ ਹੱਟਾਂ ਸੀਗੀਆਂ ਬਣਾਈਆਂ ਹੋਈਆਂ ਔਰ ਇਹ ਹਟਾ ਦਿੱਤੀਆਂ ਗਈਆਂ ਰਾਤ ਜੀਸੀਬੀ ਮਸ਼ੀਨ ਦੇ ਨਾਲ। ਮੌਕੇ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਹੈ ਔਰ ਰਾਤ ਹੀ ਹਾਲਾਂਕਿ ਇੱਥੋਂ ਕਿਸਾਨ ਜਿਹੜੇ ਆ ਉਹ ਜਾ ਚੁੱਕੇ ਸੀਗੇ। ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਲਿਜਾਇਆ ਗਿਆ ਸੀਗਾ, ਕੱਲ੍ਹ ਹੀ ਡਿਟੇਨ ਕਰ ਲਿਆ ਗਿਆ ਸੀਗਾ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਹੈ। ਮੌਕੇ ਦੀ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਮਾਹੌਲ ਕੀ ਹੈ ਔਰ ਖੰਭਿਆਂ ਦੇ ਉੱਪਰੋਂ ਜਿਹੜੀਆਂ ਤਾਰਾਂ ਲਾਈਆਂ ਜਾ ਰਹੀਆਂ ਨੇ। ਹੁਣ ਆਪੋ ਆਪ ਵੀ ਕਿਸਾਨ ਲੱਗੇ ਹੋਏ ਆ, ਜਿਹੜੇ ਖੰਭਿਆਂ ਦੇ ਉੱਪਰ ਤਾਰਾਂ ਇਲੈਕਟ੍ਰੀਸਿਟੀ ਵਾਸਤੇ ਸੀਗੀਆਂ ਉਹ ਵੀ ਲਾਈਆਂ ਜਾ ਰਹੀਆਂ ਨੇ ਔਰ ਇਸ ਤੋਂ ਬਾਅਦ ਹੁਣ ਜੀਸੀਬੀ ਮਸ਼ੀਨ ਜਿਹੜੀ ਆ ਉਹ ਅੱਗੇ ਲੱਗੀ ਹੋਈ ਆ ਔਰ ਜੀਸੀਬੀ ਮਸ਼ੀਨ ਦੇ ਨਾਲ ਇਹ ਸਾਰਾ ਕੁਝ ਜਿਹੜਾ ਹਟਾਇਆ ਜਾ ਰਿਹਾ। ਤਾਂ ਇਹ ਸ਼ੰਭੂ ਬਾਰਡਰ ਦੀ ਅੱਜ ਦੀ ਤਸਵੀਰ ਹੈ, ਮੌਕੇ ਦੀ ਤਸਵੀਰ ਹੈ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਆਪੋ ਆਪਣੇ ਹਿਸਾਬ ਨਾਲ ਕਿਸਾਨ ਵੀ ਹੁਣ ਲੱਗੇ ਹੋਏ ਆ, ਤਾਰਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੀਗੀਆਂ। ਬਾਈ ਜੀ, ਤੁਹਾਡਾ ਤੰਬੂ ਸੀਗਾ ਇੱਥੇ?
ਅੱਛਾ, ਲੈ ਕੇ ਜਾ ਰਹੇ ਹੋ ਸਮਾਨ ਇੱਥੋਂ? ਠੀਕ ਹੈ, ਬਾਈ ਹੁਣੀ ਕਹਿੰਦੇ ਸਮਾਨ ਅਸੀਂ ਇੱਥੋਂ ਲੈ ਕੇ ਜਾ ਰਹੇ ਹਾਂ। ਤਾਂ ਜਿਹੜੀ ਇੱਥੋਂ ਤਾਰ ਲਾਈ ਹੋਈ ਸੀਗੀ ਲਾਈਟ ਦੇ ਲਈ, ਤਾਂ ਉਸ ਤਾਰ ਨੂੰ ਹਟਾਇਆ ਜਾ ਰਿਹਾ, ਉਸ ਤਾਰ ਨੂੰ ਪਾਸੇ ਕੀਤਾ ਜਾ ਰਿਹਾ ਤਾਂ ਕਿ ਇੱਥੋਂ ਹੁਣ ਇਹ ਆਪਣਾ ਤੰਬੂ ਜਿਹੜਾ ਉਹ ਲੈ ਕੇ ਜਾਣਗੇ। ਤਾਂ ਜ਼ਿਆਦਾਤਰ ਇੱਥੇ ਟਰੈਕਟਰ ਟਰਾਲੀਆਂ ਸੀਗੀਆਂ, ਜਿਹੜੇ ਇਸ ਪਾਸੇ ਦੇ ਟਰੈਕਟਰ ਟਰਾਲੀਆਂ, ਤਕਰੀਬਨ ਕਈ ਦਰਜਨ ਟਰੈਕਟਰ ਟਰਾਲੀਆਂ ਨੂੰ ਇੱਥੋਂ ਲਿਜਾਇਆ ਗਿਆ ਹੈ ਔਰ ਲਿਜਾ ਕੇ ਇੱਕ ਯਾਰਡ ਬਣਾਇਆ ਗਿਆ, ਯਾਰਡ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਏਗਾ ਔਰ ਉੱਥੋਂ ਫਿਰ ਸਮਾਨ ਜਿਹੜਾ ਉਹ ਕਿਸਾਨ ਆਪਣਾ ਲਿਜਾ ਸਕਣਗੇ। ਤਾਂ ਇੱਥੇ ਜਿੰਨਾ ਵੀ ਸਾਜੋ ਸਮਾਨ ਹੈ, 2-3 ਦਿਨਾਂ ਤੱਕ ਮੰਨਿਆ ਜਾ ਰਿਹਾ ਕਿ ਸ਼ੰਭੂ ਬਾਰਡਰ ਕਲੀਅਰ ਹੁੰਦਾ ਹੋਇਆ ਨਜ਼ਰ ਆਏਗਾ। 2-3 ਦਿਨ ਅਜੇ ਸਮਾਂ ਲੱਗ ਜਾਣਾ, ਕਿਉਂਕਿ ਟਰੈਕਟਰ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ, ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਨੇ, ਤਾਂ ਟਰੈਕਟਰ ਟਰਾਲੀਆਂ ਨੂੰ ਇੱਥੋਂ ਹਟਾਉਣ ਲਈ ਟਾਈਮ ਲੱਗੇਗਾ, ਤਾਂ ਫਿਰ ਅਜੇ 2-3 ਦਿਨਾਂ ਦਾ ਸਮਾਂ ਲੱਗੇਗਾ। ਦੇਖ ਸਕਦੇ ਹੋ ਤੁਸੀਂ ਪੁਲਿਸ ਦੀ ਨਫਰੀ ਦੇਖ ਸਕਦੇ ਹੋ, ਇਸ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਨੇ। ਪੁਲਿਸ ਦੇ ਜਵਾਨ ਮੌਕੇ ਦੇ ਉੱਪਰ ਤਾਇਨਾਤ ਹੈ, ਲੋਕਲ ਸ਼ਾਇਦ ਕੁਝ ਲੋਕ ਵੀ ਜਿਹੜੇ ਆ ਹਾਇਰ ਕੀਤੇ ਹੋਣਗੇ, ਜਿਹੜੇ ਮੌਕੇ ਦੇ ਉੱਪਰ ਇਸ ਟਰੈਕਟਰ ਟਰਾਲੀਆਂ ਨੂੰ ਹਟਾਉਣ ਦੇ ਲਈ ਲੱਗੇ ਹੋਏ ਆ, ਜਿਹੜਾ ਬਾਕੀ ਦਾ ਸਮਾਨ ਆ ਉਸ ਨੂੰ ਹਟਾਉਣ ਦੇ ਲਈ ਲੱਗੇ ਹੋਏ ਆ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Shambhu border.